ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਆਂਗੇ। ਸਾਹੀਵਾਲ ਬਾਈ ਬਰੀਡ ਆ ਗਈ, ਟੌਪ ਬਰੀਡ ਆ, ਗਰਮੀਆਂ ਦਾ ਆ ਗਈ ਤੋਹਫਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਵੀਰੇ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਸੋਹਣਾ ਚੱਲੀ ਜਾਂਦਾ ਬਾਈ, ਰੱਬ ਦੀ ਕਿਰਪਾ ਨਾਲ।
ਠੀਕ ਆ। ਤੇ ਕਿਵੇਂ ਰਿਹਾ ਫਿਰ ਪਿਛਲੀ ਵੀਡੀਓ ਦਾ ਰਿਸਪੌਂਸ?
ਹਾਂਜੀ ਵੀਰੇ। ਵੀਰੇ, ਪਿਛਲੀ ਵੀਡੀਓ ਦਾ ਬਹੁਤ ਵਧੀਆ, ਮਤਲਬ ਸੋਹਣਾ ਰਿਸਪੌਂਸ ਰਿਹਾ।
ਠੀਕ ਹੈ।
ਤੇ ਆਪਣੀਆਂ ਹਾਂ, ਰੇਟ ਆਪਣੇ ਮਤਲਬ ਕਿ ਜਾਇਜ਼ ਹੀ ਹੁੰਦੇ ਆ ਬਾਈ ਹਮੇਸ਼ਾ ਹੀ।
ਰੇਟ ਵੀ ਜਾਇਜ਼ ਸੀ।
ਸ਼ੁਰੂ ਤੇ ਆਪਣੇ ਜਾਇਜ਼ ਹੁੰਦੇ ਆ।
ਹੂੰ।
ਤੇ ਉਹ ਜਾਇਜ਼ ਰੇਟਾਂ ਦਾ ਕਰਕੇ ਮਤਲਬ ਕਿ 10 ਕੁ ਮਿੰਟਾਂ 'ਚ ਸੇਲ ਹੋ ਗਈਆਂ ਸੀਗੀਆਂ, ਆਨਲਾਈਨ ਗਾਈਆਂ ਗਈਆਂ ਆਪਣੀਆਂ ਉਹ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਣੀ ਤਪਾ ਗਈ।
ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਤਪਾ ਸ਼ਹਿਰ ਵੀ 4 ਕਿਲੋਮੀਟਰ ਪੈਂਦਾ ਤੇ ਇਧਰੋਂ ਸੁਖਪੁਰਾ, ਪੱਖੋ ਕੈਂਚੀਆਂ ਵੀ 4 ਕਿਲੋਮੀਟਰ ਪੈਂਦਾ ਆਪਾਂ ਨੂੰ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 73551 97660 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਦਵਿੰਦਰ, ਸਭ ਤੋਂ ਪਹਿਲਾਂ ਤਾਂ ਬਾਈ ਗੱਲ ਕਰੀਏ ਗਰਮੀਆਂ ਦਾ ਤੋਹਫਾ ਆ ਗਿਆ ਨਾ।
ਗਰਮੀਆਂ ਦਾ ਤੋਹਫਾ ਵੀਰੇ, ਤੇ ਐ ਸਮਝ ਲਓ ਵੀ ਮੱਝ ਹੀ ਆ।
ਅਸਲ ਵਿੱਚ ਜੇ ਗੱਲ ਕਰੀਏ ਗਰਮੀਆਂ ਭਾਵੇਂ ਸਰਦੀ ਆ, ਦੋਵੇਂ ਮੌਸਮਾਂ 'ਚ।
ਦੋਨੇ ਮੌਸਮਾਂ ਦੇ ਵਿੱਚ ਅਨੁਕੂਲ ਰਹੂਗੀ ਬਾਈ ਇਹ, ਕੋਈ ਦਿੱਕਤ ਨਹੀਂ ਆਊਗੀ ਇਹ ਗਾਂ ਨੂੰ।
ਹਾਂ, ਸਹੀ ਗੱਲ। ਹੂੰ।
ਤੇ ਅੱਛਾ ਦੂਸਰੀ ਗੱਲ, ਮਤਲਬ ਕਿ ਜਿਵੇਂ ਮੱਝ ਹੈ ਜੀ, 5.5 ਫੈਟ ਆਉਂਦੀ ਹੈ ਇਹਦੀ।
ਠੀਕ ਹੈ ਬਾਈ।
ਹਾਂ, ਤੇ ਪੀ ਕੇ ਦੇਖੋਗੇ ਤੁਸੀਂ ਖੰਡ ਵਰਗਾ ਦੁੱਧ ਹੋਊਗਾ ਇਹਦਾ ਮਿੱਠਾ, ਤੇ ਬਹੁਤ ਵਧੀਆ ਕੁਆਲਿਟੀ ਦਾ ਦੁੱਧ ਹੈ ਇਹਦਾ।
ਠੀਕ ਹੈ ਬਾਈ। ਹੂੰ, ਸਹੀ ਗੱਲ ਆ, ਕਿਉਂਕਿ ਪਤਾ ਕੀ ਗੱਲ ਆ, ਦੁੱਧ ਇਹ ਨਹੀਂ ਹੈਗਾ ਪਤਲਾ ਹੋਊਗਾ, ਚਿੱਟਾ ਦੁੱਧ ਹੋਊਗਾ।
ਹਾਂਜੀ ਵੀਰੇ। ਚਿੱਟਾ ਚਿੱਟਾ ਵੀਰੇ, ਚਿੱਟਾ ਮੱਝ ਨਾਲ ਦਾ ਜਮਾ, ਬਿਲਕੁਲ ਮੱਝ ਨਾਲ ਦਾ ਦੁੱਧ ਹੋਊਗਾ।
ਹੂੰ, ਸਹੀ ਗੱਲ ਆ। ਜੇ ਆਪਾਂ ਗੱਲ ਕਰੀਏ ਪਤਾ ਨਹੀਂ ਲੱਗਣਾ ਕੋਈ ਬਾਹਲਾ, ਨਾ ਤਾਂ ਐ ਨਹੀਂ ਲੱਗਣਾ ਵੀ ਮੱਝ ਦਾ ਪੀਂਦੇ ਆ ਜਾਂ ਗਾਂ ਦਾ ਪੀਂਦੇ ਆ ਨਾ।
ਹਾਂ ਵੀਰੇ, ਕੋਈ ਪਰਖ ਹੀ ਨਹੀਂ ਸਕਦਾ।
ਹੂੰ, ਸਹੀ ਗੱਲ ਆ।
ਹਾਂ ਹਾਂਜੀ ਹਾਂਜੀ ਵੀਰੇ।
ਤੇ ਦਵਿੰਦਰ ਬਾਈ, ਕਿਹੜਾ ਸੂਆ ਇਹ ਸੂਈ ਆ
ਇਹ ਵੀਰੇ ਦੂਸਰਾ ਸੂਆ ਵਹਿੜ ਸੂਈ ਹੋਈ ਹੈਗੀ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ?
ਇਹਨੂੰ ਸੂਈ ਨੂੰ ਵੀਰੇ ਹੋ ਗਿਆ ਅੱਜ ਚੌਥਾ ਪੰਜਵਾਂ ਦਿਨ।
ਠੀਕ ਹੈ ਬਾਈ, ਚੌਥਾ ਪੰਜਵਾਂ ਦਿਨ।
ਹਾਂ, ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਤੇ ਦਵਿੰਦਰ, ਕਿੰਨਾ ਕੁ ਬੋਲਾ ਹੁਣ ਇਸ ਟਾਈਮ ਆਇਆ?
ਹੁਣ ਇਸ ਟਾਈਮ ਵੀਰੇ ਇਹਦੇ ਥੱਲੇ 15 ਕਿਲੋ ਬੌਲਾ ਹੈਗਾ।
ਠੀਕ ਹੈ ਬਾਈ।
ਹਾਂਜੀ, ਤੁਸੀਂ 14 ਮੰਨੋ, 14 ਮੰਨ ਕੇ ਮਤਲਬ ਕਿ ਖਰੀਦ ਕਰੋ ਵਹਿੜ ਦੀ।
ਠੀਕ ਹੈ ਬਾਈ। ਤੇ ਮੰਨ ਕੇ ਚੱਲੋ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਨੀ ਚਾਹੁੰਦਾ।
ਬਾਈ ਆਪਣੇ ਘਰੇ ਤਸੱਲੀ ਕਰੇ ਪੂਰੀ, ਜਿੰਨਾ ਟਾਈਮ ਅਗਲੇ ਦਾ ਮਨ ਨਹੀਂ ਖੜਦਾ ਉਨਾ ਟਾਈਮ ਮਤਲਬ ਕਿ ਆਪਣੇ ਘਰੇ ਤਸੱਲੀਆਂ ਕਰੇ ਜੋ ਵੀ ਕਰਨੀ ਆ।
ਠੀਕ ਹੈ ਬਾਈ।
ਚਲੋ ਹਾਂ, ਬਾਕੀ ਸਿਰੇ ਸੀਲ ਸਲੱਗ ਦੀ, ਭੂਰ ਸ਼ਰਲੇ ਦੀ, ਕੋਈ ਥਣ ਘੱਟ ਦੀ, ਉਹਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਬਾਈ। ਹੂੰ। ਹੂੰ। ਠੀਕ ਆ। ਤੇ ਦਵਿੰਦਰ, ਬੱਚਾ ਕੀ ਹੈ ਬਾਈ ਇਹਦੇ ਮਗਰ?
ਹਾਂਜੀ ਵੀਰੇ। ਬੱਚਾ ਵੀਰੇ ਬੱਚਾ ਦੇਤਾ।
ਬੱਚਾ ਵਸਾ ਦੇ ਹੂੰ।
ਹਾਂ, ਬੱਚਾ ਹੈਗਾ, ਬੱਚਾ ਦੇਤਾ। ਚਲੋ ਜੇ ਵੱਛੀ ਬੁੱਛੀ ਹੁੰਦੀ ਤਾਂ ਗੱਲ ਵੱਖਰੀ ਹੋ ਜਾਣੀ ਸੀ।
ਤੇ ਠੰਡੀ ਸੀਲ ਕਿਵੇਂ?
ਠੰਡੀ ਸੀਲ ਵੀਰੇ ਓਕੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਇਹ ਆਪਣੇ ਕੋਲੇ ਰਾਤ ਹੀ ਆਈ ਹੈਗੀ, ਜਾਂ ਡਰਦੀ ਆ।
ਠੀਕ ਹੈ ਬਾਈ। ਡਰਦੀ ਆ ਕਰਮਾਂ ਵਾਲੀ ਹੈ ਨਾ।
ਤੇ ਅੱਛਾ ਇਹ ਆ ਘਰ ਦੀ ਗਾਂ ਸੀ ਉਹਨਾਂ ਦੀ, ਤਾਂ ਕਰਕੇ ਕਦੋਂ ਬਾਹਰ ਨਹੀਂ ਕੱਢੀ ਸੀਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ।
ਹੂੰ। ਠੀਕ ਹੈ। ਹੂੰ, ਠੰਡੀ ਠੰਡੀ ਦੇ।
ਨਿਆਣਾ ਪਾਓ ਬਹਿ ਜਾਓ, ਬੱਚਾ ਛੱਡੋ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਨਿਆਣਾ ਲਾਓ, ਬੱਚਾ ਛੱਡੋ, ਮੌਜ ਨਾਲ ਬਹਿ, ਕੋਈ ਚੱਕਰ ਹੀ ਨਹੀਂ।
ਹਾਂਜੀ ਵੀਰੇ।
ਤੇ ਥਣ ਲੇਵਾ ਆਪਾਂ ਕਰਵਾ ਦਿੰਦੇ ਆ ਬਾਈ ਤੁਹਾਡੇ ਨੇੜੇ ਚੈੱਕ।
ਥਣ ਥੁਣ ਤਾਂ ਬਾਈ ਸੁੱਖ ਨਾਲ ਬਾਹਲਾ ਸੋਹਣਾ ਲੱਗਿਆ ਹੋਇਆ ਹੈਗਾ, ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ।
ਲੈ ਚੈੱਕ ਕਰੋ ਬਾਈ, ਬੜਾ ਸੋਹਣਾ ਥਣ ਆ ਆ ਗਿਆ ਦਵਿੰਦਰ ਨਾ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ।
ਥਣਾਂ ਦਾ ਸਾਈਜ਼ ਚੈੱਕ ਕਰੋ।
ਅੱਛਾ ਪਤਾ ਧਾਰਾਂ ਮਾਰਾਂਗੇ ਤੇ ਮੋਟਾ ਮੋਟਾ ਚੋਣ ਆ ਬਾਈ, ਨਿਬੜਨ ਵਾਲਾ ਬਾਈ, ਬਹਿ ਜਾ ਉੱਠ ਵਾਲਾ ਕੰਮ ਹੈਗਾ।
ਵੀ ਅਸਲ ਨਿਬੜਨ ਵਾਲੀ ਆ। ਤੇ ਲੇਵਾ ਦਿਖਾਉਣੇ ਆ ਬਾਈ, ਲੇਵਾ ਦੇਖੋ ਟਾਇਟ ਲੇਵੇ ਦੇ ਆ ਪੂਰੇ ਦੇ ਨਾ।
ਹਾਂ ਹਾਂਜੀ ਹਾਂਜੀ ਵੀਰੇ, ਕੋਈ ਇਹਨੂੰ ਮਸਟਾਈਟਸ ਨਹੀਂ ਹੁੰਦੀ ਹੈਗੀ।
ਸਹੀ ਗੱਲ ਆ।
ਮਸਟਾਈਟਸ ਤਾਂ ਚਲੋ ਇਹ ਜਾਤ ਨੂੰ ਹੋਣੀ ਕੀ ਆ। ਹਾਂਜੀ ਹਾਂਜੀ, ਮੱਝ ਆ ਵੀਰੇ, ਮੱਝ ਆ।
ਸਹੀ ਗੱਲ ਆ, ਕਿਉਂਕਿ ਇਹ ਇੱਕ ਤਰ੍ਹਾਂ ਦੀ ਮੱਝ ਆ ਯਾਰ।
ਹਾਂਜੀ ਹਾਂਜੀ ਵੀਰੇ। ਅੱਛਾ ਇੱਕ ਵਾਰੀ ਮਤਲਬ ਕਿ ਬੰਦੇ ਨੇ ਬਾਈ ਘਰੇ ਜੋ ਵੀ ਲੈ ਕੇ ਜਾਊਗਾ, ਤੁਸੀਂ ਐ ਸਮਝ ਲਓ ਵੀ ਹੋਰ ਨਸਲਾਂ ਦਾ ਭੁੱਲ ਹੀ ਜਾਊ।
ਤੇ ਖੋਲਿਓ ਦਵਿੰਦਰ ਇਹਨੂੰ, ਤੋਰੇ ਮਾੜੀ। ਸਹੀ ਗੱਲ ਆ।
ਹਾਂ, ਕਿਉਂਕਿ ਇਹ ਜਾਨਵਰ ਦਾ ਦੁੱਧ ਆ ਜਿਹੜਾ, ਦੁੱਧ ਦੀ ਕੁਆਲਿਟੀ ਬਾਹਲੀ ਸੋਹਣੀ ਆ। ਹਾਂਜੀ ਵੀਰੇ, ਹਾਂ ਖੋਲ ਦਿੰਨੇ ਆ ਬਾਈ।
ਸਹੀ ਗੱਲ ਆ। ਤੇ ਦਵਿੰਦਰ ਕਿੰਨਾ ਕੁ ਦੇ ਦੂ ਬਾਈ ਲਾਸਟ ਪੀਕ?
ਬਾਈ ਦੁੱਧ ਆਪਾਂ ਨੂੰ ਮਤਲਬ ਕਿ ਪਹਿਲਾਂ ਇਹਨੇ ਦਿੱਤਾ ਹੈਗਾ 14-15 ਕਿਲੋ। ਹਾਂ, ਇਸ ਵਾਰ ਉਮੀਦ ਆ ਵੀ 17-18 ਕਿਲੋ ਮਤਲਬ ਕਿ ਦੇ ਦੂਗੀ ਗਾਂ ਇਹ, ਜਿਹੜੇ ਹਿਸਾਬ ਨਾਲ ਸਮੀ ਪਲੀ ਆ।
ਠੀਕ ਆ।
ਖੜ ਜਾ ਪੁੱਤ।
ਦਵਿੰਦਰ ਜੇ ਸੂਏ ਦੀ ਗੱਲ ਕਰੀਏ ਤਾਂ ਮੰਨਿਆ ਹੀ ਨਹੀਂ ਹਨਾ, ਸੂਆ ਸਾ ਨਹੀਂ ਮੰਨਿਆ ਵਾ ਜਮਾ।
ਹਾਂਜੀ, ਨਾ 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 ਬਾਈ,
ਥੋੜਾ ਜਿਹਾ ਬਈ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ।
ਹਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ।
ਤੇ ਦਵਿੰਦਰ ਮੁੱਲ ਕੀ ਰਹੂ ਬਾਈ ਇਹਦਾ ਲੈਣ ਦੇਣੀ?
ਇਹ ਦੋ ਦਿਨ ਇਹਦਾ ਲੈਣ ਦੇਣੀ ਬਸ ਵੀਰੇ 54,000 ਰੁਪਏ ਦੀ ਦੇ ਦਾਂਗੇ ਆਪਾਂ।
ਟੋਟਲੀ?
ਹਾਂ ਜੀ ਵੀਰੇ, ਹਾਂਜੀ ਹਾਂਜੀ, ਉਹੀ ਗੱਲ ਆ,
ਠੀਕ ਆ ਬਾਈ, ਲੈਣ ਦੇਣੀ ਬਾਈ ਕਹਿੰਦਾ ਸਿਰਫ ਆਪਾਂ 54,000 ਰੁਪਏ ਦੇ ਦਿਆਂਗੇ।
54,000 ਦੀ ਬੈਠ ਦੇ ਦਾਂਗੇ
ਤੇ ਜੇ ਗੱਲ ਕਰੀਏ ਹੁਣ ਪਲੀ ਸਮੀ ਦੀ ਤਾਂ ਮੈਂ ਕਹਿਣਾ ਵੀ ਹੱਦ ਮੁੱਕੀ ਪਈ ਆ, ਕਿਉਂਕਿ ਇੰਨੀ ਚੌੜੀ ਚੂੜੀ ਆ ਸਰੀਰ ਦੀ।
ਬਾਈ। ਇੱਕ ਗੱਲ ਹੈਗੀ, ਮਤਲਬ ਕਿ ਜਿਹੜੀ ਬੈੜ ਜਾਨ ਜਿੰਦ ਵਾਲੀ ਹੋਊ ਉਹੀ ਦੁੱਧ ਕੱਢੂਗੀ। ਮੇਰਾ ਇੰਨਾ ਕਾ ਵੀ ਐਕਸਪੀਰੀਅੰਸ ਆ ਬਾਈ ਆਪਣਾ, ਜਿਹੜੀ ਮਤਲਬ ਕਿ ਗਾਂ 'ਚ ਜਾਨ ਨਹੀਂ ਉਹ ਦੁੱਧ ਵੀ ਨਹੀਂ ਕੱਢਦੀ, ਪਰ ਇਹ ਆਪਦੀ ਜਾਨ ਦੇ ਸਿਰ ਤੇ ਦੁੱਧ ਕੱਢੀ ਜਾਊ।
ਮੈਂ ਕਹਿਣਾ ਚੜਾਈ ਚੜੂਈ ਬਹੁਤ ਆ ਨਾ।
ਹਾਂਜੀ ਹਾਂਜੀ ਵੀਰੇ, ਮੱਝ ਹੀ ਆ ਬਸ।
ਸਹੀ ਗੱਲ ਆ। ਤੇ ਦਵਿੰਦਰ ਧਾਰਾਂ ਮਾਰੋਗੇ?
ਧਾਰਾਂ ਮਾਰ ਦਿੰਨੇ ਆ ਬਾਈ, ਮਾਰ ਦਿੰਨੇ।
ਮਾਰ ਦੋ। ਲੈ ਬਾਈ ਠੰਡੀ ਦੇਖੋ ਯਾਰ।
ਬਾਹਲੀ ਠੰਡੀ ਆ ਬਾਈ।
ਦਵਿੰਦਰ ਕੋਈ ਦਿੱਕਤ ਹੀ ਨਹੀਂ ਹੈ ਨਾ।
ਬਾਈ ਕੋਈ ਦਿੱਕਤ ਹੀ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਗੱਲ ਆ, ਮੌਜ ਨਾਲ ਖੜੀ ਆ ਕਰਮ ਵਾਲੀ।
ਹਾਂ ਲਓ, ਇੱਕ
ਤੇ ਪਸਮਾ ਦਿਖਾਵਾਂਗੇ ਆਪਾਂ ਤੁਹਾਨੂੰ ਵੀ ਕਿੰਨਾ ਕੁ ਚੰਗਾ ਕਰਦੀ ਆ। ਪਸਮਾ ਪਸਮੂ ਬੜਾ ਚੰਗਾ ਕਰਦੀ ਆ ਦਵਿੰਦਰ।
ਬਾਹਲਾ ਸੋਹਣਾ ਬਾਈ, ਰੋਕ ਰੋਕ ਦਾ ਥਣ ਮਾਰੂਗੀ।
ਸਹੀ ਗੱਲ ਆ, ਕਿਆ ਬਾਤ ਆ।
ਹਾਂ
ਬਹੁਤ ਚੰਗਾ ਪਸਮਾ ਆ ਗਿਆ। ਬਾਕੀ ਠੰਡੀ ਠੰਡੀ ਦੇਖੋ ਕਰਮ ਵਾਲੀ ਮੌਜ ਨਾਲ ਖੜੀ ਆ। ਇਹ ਨਹੀਂ ਹੈਗਾ ਜਾਂ ਉੱਧਰ ਜਾਂ ਇੱਧਰ ਐਂ ਕਰੀ ਜਾਂਦੀ ਆ ਨਾ।
ਨਾ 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 ਬਾਈ, ਸਵਾਲ ਹੀ ਨਹੀਂ ਪੈਦਾ ਹੁੰਦਾ।
ਲੈ ਬਾਈ ਪਸਮਾ ਦੇਖੋ, ਅਸਲ ਵਿੱਚ ਐਂ ਕਰਦੀ ਆ, ਮੈਂ ਕਹਿਣਾ ਗਲਾਸਾਂ ਵਰਗਾ ਕਿ ਨਹੀਂ।
ਗਲਾਸਾਂ ਵਰਗਾ ਬਾਈ, ਮੁੱਠੀ ਵਾਲਾ ਥਣ ਲੱਗਿਆ ਹੋਇਆ ਬੈੜ ਨੂੰ
ਸਹੀ ਗੱਲ ਆ ਬਾਈ। ਦਵਿੰਦਰ ਮੈਂ ਕਹਿਣਾ ਚੋਣ ਹੀ ਬੜਾ ਮੋਟਾ ਯਾਰ।
ਬਾਈ, ਬੜਾ ਸੋਹਣਾ ਚੋਣ ਲੱਗਿਆ ਹੋਇਆ ਬੈੜ ਨੂੰ
ਚਵਾਈ ਦੇਖੋ ਬਾਈ, ਮੋਟੀ ਮੋਟੀ ਚਵਾਈ ਆ, ਵਰਦੀ ਆ ਅਸਲ ਵਿੱਚ, ਛਿੱਟੇ ਮਾਰਦੇ ਦੂਰ ਤੱਕ ਨਹੀਂ ਦਵਿੰਦਰ।
ਬਾਈ। ਮੈਂ ਤੁਹਾਨੂੰ ਦੱਸਿਆ ਵੀ ਬਹਿ ਜਾ ਉੱਠ ਵਾਲਾ ਕੰਮ ਹੈ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਲਓ
ਬਾਕੀ ਮੁੱਲ ਵੀ ਉਸ ਹਿਸਾਬ ਨੇ ਕੀਤਾ ਬਾਈ, ਕਿੰਨਾ ਕਰਿਆ ਦਵਿੰਦਰ?
54,000 ਰੁਪਇਆ ਬਾਈ, ਆਪਣੇ ਜਾਇਜ਼ ਹੀ ਮੁੱਲ ਹੁੰਦੇ ਆ, ਕੋਈ ਆਏ ਨਹੀਂ ਹੈਗਾ ਮਤਲਬ ਕਿ ਮਾਲ ਮੁੱਲ ਜੇ ਹੁੰਦਾ ਚਲੋ ਵੀ ਗਾਹਕ ਨੂੰ ਲੈਣ ਵਾਲੇ ਨੂੰ ਵੀ ਕੋਈ ਦਿੱਕਤ ਨਾ ਹੋਵੇ, ਵਾਜਬ ਰੇਟ ਹੁੰਦੇ ਆਪਣੇ।
54,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂ। ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।